ਮਹਲਾ ਦੂਜਾ। ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਗੁੱਥਾ ਜਾਏ।
ਜੇ ਸਲਾਮ ਜਵਾਬ ਦੋਵੇਂ ਕਰਦਾ ਹੈ, ਸਲਾਮ ਕਰਨਾ, ਸਲਾਮ ਦਾ ਮਤਲਬ ਹੁੰਦਾ ਹੈ ਜੋ ਤੁਸੀਂ ਕਹੋਗੇ ਉਹ ਸੱਤੇ ਸੱਤ ਹੈ ਜੀ ਮੇਰੇ ਵਾਸਤੇ। ਸਲਾਮ ਕਰ ਲੈਣੀ, ਉਹਦੀ ਆਗਿਆ ਦੇ ਵਿੱਚ ਰਹਿਣ ਦਾ ਪ੍ਰਣ ਕਰ ਲੈਣਾ। ਜਿਵੇਂ ਅਸੀਂ ਮੱਥਾ ਟੇਕਦੇ, ਉਹ ਜੋ ਗੁਰਬਾਣੀ 'ਚ ਲਿਖਿਆ ਹੋਇਆ, ਮੱਥਾ ਟੇਕਣ ਦਾ ਸਿਰਫ ਮਤਲਬ ਇਹੀ ਹੈ ਜੋ ਗੁਰਬਾਣੀ 'ਚ ਲਿਖਿਆ ਹੋਇਆ, ਸਾਡੀ ਕਮਿਟਮੈਂਟ ਹੈ ਉਹਨੂੰ ਮੰਨਣ ਦੀ। ਸਲਾਮ ਦੀ ਵੀ ਕਮਿਟਮੈਂਟ ਹੈ, ਉਹਨੂੰ ਮੰਨਣ ਦੀ ਕਮਿਟਮੈਂਟ ਹੈ ਮੱਥਾ ਟੇਕਣ ਦਾ। ਨਹੀਂ ਤਾਂ ਜੇ ਨਹੀਂ ਮੰਨਣਾ ਮੱਥਾ ਨਾ ਟੇਕੋ ਤੁਸੀਂ, ਗੁਰਦੁਆਰੇ ਨਾ ਵੜੋ ਜਾ ਕੇ, ਚੰਗੀ ਗੱਲ ਹੈ। ਜੇ ਸੰਵਿਧਾਨ ਦੀ ਕਸਮ ਚੱਕਣੀ ਹੈ ਫਿਰ ਉਹ ਤੇ ਪੂਰੇ ਰਹੋ, ਨਹੀਂ ਚੱਕੋ ਹੀ ਨਾ। ਇਹ ਸੰਵਿਧਾਨ ਹੈ, ਮੱਥਾ ਟੇਕਦਾ ਕਸਮ ਚੁੱਕ ਲਈ ਜਾ ਕੇ, ਸਿੱਖ ਬਣ ਗਿਆ ਤਾਂ ਕਸਮ ਚੁੱਕ ਲਈ ਜਾ ਕੇ, ਪਹੁੜ ਲੈ ਲਈ, ਅੰਮ੍ਰਿਤ ਛਕ ਲਿਆ ਤਾਂ ਪੱਕਾ ਹੀ ਹੋ ਗਿਆ, ਫਿਰ ਤਾਂ ਬਹਿਨਾਵਾ ਹੀ ਹੋ ਗਿਆ। ਜੇ ਨਹੀਂ ਮੰਨਣਾ ਤਾਂ ਪਹੁੜ ਲੈਣ ਦੀ ਲੋੜ ਨਹੀਂ ਹੈ। ਦੇਣ ਵਾਲਾ ਹੀ ਨਾ ਦੇਣ, ਲੈਣ ਵਾਲੇ ਤਾਂ ਪੈਸੇ ਬਿਲਕੁਲ ਕਹੀ ਜਾਣ, ਦੇਣ ਵਾਲੇ ਨਾ ਦੇਣ। ਪਹਿਲਾਂ ਉਹਨੂੰ ਟੈਸਟ ਕਰ ਲਓ, ਮੰਨ ਲਊਗਾ ਇਹਦੀ ਕਪੈਸਿਟੀ ਦਾ ਰੱਖ ਮਾਲਕ ਹੈ, ਟੈਸਟ ਕਰਕੇ ਪਹੁੜ ਦਿੱਤੀ ਸੀ। ਤੇ ਇਹ ਜਿਹੜੀ ਪੌੜ ਹੈ, ਇਹਨੇ ਸਵਾਰਨਾ ਵੀ ਕੁਝ ਨਹੀਂ ਹੈ, ਜਿਹੜੀ ਹੁਣ ਦੇਈ ਜਾਂਦੇ, ਇਹਨੇ ਸਵਾਰਨਾ ਕੁਝ ਨਹੀਂ ਹੈ, ਇਹਨੇ ਨੁਕਸਾਨ ਜ਼ਿਆਦਾ ਕਰਨਾ, ਫਾਇਦਾ ਨਹੀਂ ਕੁਝ ਕਰਨਾ, ਕਿਉਂਕਿ ਕਦਰ ਮਾਰੀ ਗਈ। ਉਹ ਜਿਹੜੀ ਪੌੜ ਦੀ ਕਦਰ ਸੀ ਖਤਮ ਹੋ ਗਈ। ਹੁਣ ਤਾਂ ਉਹ ਪੈਸੇ ਦਿੰਦੇ ਨੇ ਵੀ ਇਹਨੂੰ ਗਾਤਰਾ ਦਿਓ ਜੀ, ਇਹਨੂੰ ਕਿਰਪਾਨ ਦੇ ਦਿਓ ਫ੍ਰੀ, ਇਹਨੂੰ ਕਛਹਿਰੇ ਵੀ ਫ੍ਰੀ ਦੇ ਦਿਓ, ਲਾਲਚ ਦਿੰਦੇ ਨੇ। ਤੁਸੀਂ ਗਿਣਤੀ ਵਧਾਉਣੀ ਹੈ, ਕਾਹ ਨੂੰ ਲਾਲਚ ਦਿੰਦੇ ਹੋ? ਇਹਦਾ ਮਤਲਬ ਉਹਨੂੰ ਤਾਂ ਕੋਈ ਪਤਾ ਨਹੀਂ ਇਹਦਾ ਮੁੱਲ ਕੀ ਹੈ, ਨਾ ਤੁਹਾਨੂੰ ਪਤਾ ਇਹਦਾ ਮੁੱਲ ਕੀ ਹੈ। ਮਾਲਕ ਨੇ ਸਿਰ ਲੈ ਕੇ ਪੌੜ ਦਿੱਤੀ ਹੈ, ਤੁਸੀਂ ਕਹਿੰਦੇ ਉਹਨੂੰ ਪੈਸੇ ਦੇ ਕੇ ਪੌੜ ਦਿਓ। ਜਾਂ ਤਾਂ ਫਿਰ ਗੋਲਕ ਖਾਣ ਦਾ ਪ੍ਰੋਗਰਾਮ ਹੈ ਵੀ ਗਿਣਤੀ ਵਧਾਉਣੀ ਹੈ, ਉਹਨੇ ਗੋਲਕ ਦਾ ਖਰਚਾ ਕਰਨਾ, ਬਿੱਲ ਬਣਾਉਣੇ ਨੇ। ਆਖਰ ਇਹਦੇ ਪਿੱਛੇ ਹੈ ਕੀ ਵੀ 50,000 ਬੰਦੇ ਦਾ ਨਾਮ ਭਰਨਾ, ਉਹ ਫਿਰ ਉਹਦਾ ਖਰਚਾ ਪਾ ਕੇ ਗੋਲਕ ਤੋਂ ਪੈਸੇ ਲੈਣੇ ਨੇ। ਇਹ ਤਾਂ ਗੱਲ ਹੋ ਸਕਦੀ ਹੈ, ਹੋਰ ਤਾਂ ਕੋਈ ਇਹਦੇ ਵਿੱਚ ਫਾਇਦੇ ਵਾਲੀ ਗੱਲ ਹੈ ਨਹੀਂ, ਹੋਰ ਤਾਂ ਕੋਈ ਦੀਂਹਦਾ ਨਹੀਂ ਇਹਦੇ ਵਿੱਚ ਕੀ ਹੈ ਨਿਕਲਦਾ। ਉਹ ਫਰਜ਼ੀ ਉਹ ਬਣਾ ਕੇ ਪੈਸੇ ਲੈਣ ਦੀ ਗੱਲ ਹੈ ਵੀ ਗੋਲਕ ਦੇ ਕਿਵੇਂ ਉਹ ਪੈਸੇ ਕਿਵੇਂ ਲੈਣੇ ਨੇ ਉੱਥੋਂ, ਹੋਰ ਤਾਂ ਕੁਝ ਨਹੀਂ ਹੈ। ਉਹਦਾ ਲਾਭ ਤਾਂ ਕੋਈ ਨਹੀਂ ਹੋਇਆ, ਨਾ ਹੋਵੇ ਇਹਦਾ ਲਾਭ, ਇਹਦਾ ਲਾਭ ਕੀ ਹੋਣਾ? ਇਹ ਤਾਂ ਫਰਾਡ ਹੈ ਨਿਰਾ, ਗੋਲਕ ਨਾਲ ਫਰਾਡ ਹੈ, ਪਬਲਿਕ ਨਾਲ ਫਰਾਡ ਹੈ, ਆਪਣੇ ਧਰਮ ਨਾਲ ਫਰਾਡ ਹੈ, ਇਹ ਤਾਂ ਸਾਰੇ ਫਰਾਡ ਹੈ। ਫਰਾਡ ਨਾਲ ਧਰਮ ਚੱਲਦੇ ਹੁੰਦੇ ਨੇ, ਫਰਾਡ ਦੇ ਸਿਰ ਤੇ ਧਰਮ ਖੜਦੇ ਹੁੰਦੇ ਨੇ।
ਫਰਾਡ ਦੇ ਸਿਰ ਤੇ ਮੱਤਾਂ ਚੱਲਦੀਆਂ ਹੁੰਦੀਆਂ ਨੇ, ਮੱਤਾਂ ਸਿਰਾਂ ਦੇ ਉੱਤੇ ਚੱਲਦੀਆਂ ਹੁੰਦੀਆਂ ਨੇ। ਸਿਰ ਦਿੱਤੇ ਨਿਵਾਂ 'ਚ ਤਾਂ ਖੜੀ ਹੈ ਹੁਣ ਤੇ ਮੱਤ ਇਹ, ਔਰ ਖੜੀ ਰਹੂਗੀ ਇਹ। ਉਹਨਾਂ ਦੇ ਆਸਰੇ ਖੜੀ ਹੈ ਜਿਨ੍ਹਾਂ ਨੇ ਸਿਰ ਲਾਏ ਹੋਏ ਨੇ ਥੱਲੇ, ਤੁਹਾਡੇ ਆਸਰੇ ਖੜੀ ਹੈ। ਤੁਹਾਨੂੰ ਅਗਲੇ ਕੰਨ ਤੇ ਫੜ ਕੇ ਬਾਹਰ ਕੱਢ ਦੇਣਗੇ। ਪਬਲਿਕ ਨਹੀਂ ਸੀ ਸਮਝ ਆਈ, ਜਦੋਂ ਸਮਝ ਆਈ ਕੰਨ ਤੇ ਫੜ ਕੇ ਬਾਹਰ ਕੱਢ ਦੇਣਗੇ ਅਗਲੇ ਗੁਰਦੁਆਰੇ 'ਚ। ਹੋਰ ਕੀ ਹੋਊਗਾ? ਨਹੀਂ ਸੁਧਰੋਗੇ ਤਾਂ ਇਹੀ ਹੋਊਗਾ ਨਾ, ਇਹ ਤਾਂ ਲੈਣ ਤੇ ਆਓਗੇ, ਬਾਹਰ ਜਾਓਗੇ।
ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਕੁੱਥਾ ਜਾਏ।
ਉਹ ਸਲਾਮ ਕਰਦੀ, ਜਵਾਬ ਜਦੇ ਕਰਤਾ। ਅੰਮ੍ਰਿਤ ਛਕ ਲਿਆ, ਕਹਿੰਦਾ ਬਾਣੀ ਨਹੀਂ ਜੇ ਨਹੀਂ ਮੰਨ ਹੁੰਦੀ, ਲੈ ਕਰਤਾ ਜਵਾਬ ਲੈ ਲਓ। ਉਹ ਸਲਾਮ ਦੇ ਨਾਲੇ ਜਵਾਬ ਕਰਤਾ, ਬਾਣੀ ਤਾਂ ਜੀ ਮੰਨ ਨਹੀਂ ਹੁੰਦੀ। ਤੇ ਮੱਥਾ ਕਾਸ ਨੂੰ ਟੇਕਿਆ ਸੀ, ਤੇ ਪੌਲ ਕਾਸ ਨੂੰ ਲਈ ਸੀ, ਮੁੱਢੋਂ ਕੁੱਥਾ ਜਾਏ, ਉਹਦਾ ਮੁੱਢ ਹੀ ਕਟਿਆ ਗਿਆ।
ਨਾਨਕ
ਸਿੱਖੀ ਉਹ ਨਹੀਂ ਚੱਲ ਸਕਦੀ ਉੱਥੇ। ਸਿੱਖੀ ਚੱਲੂ ਕਿਵੇਂ ਅੱਗੇ, ਅੱਗੇ ਕਿਵੇਂ ਚੱਲ? ਆਹ ਲਿਖਿਆ ਹੋਇਆ ਉੱਥੇ ਕੱਟਿਆ ਗਿਆ, ਜੰਮਦਾ ਹੀ ਕੱਟਿਆ ਗਿਆ ਉਹ ਮੁੱਢ ਵੀ, ਮੁੱਢ ਟੁੱਟ ਗਿਆ। ਆਪਣੇ ਮੁੱਢ ਨਾਲ ਜਿਹੜੇ ਟੁੱਟ ਜਾਏ ਚੀਜ਼, ਮੂਲ ਨਾਲ ਕੱਟਦੀ ਹੈ ਕਿਸੇ ਚੀਜ਼ ਨੂੰ, ਉਹ ਵੱਧੀ ਹੁੰਦੀ ਹੈ ਫਿਰ। ਤਾਂ ਮੂਲ ਨਾਲ ਕੱਟਿਆ ਗਿਆ ਜਦੇ ਇਹ ਜਵਾਬ ਕਰਤਾ ਵੀ ਜੀ ਬਾਣੀ ਤਾਂ ਮੰਨਣੀ ਹੁੰਦੀ ਹੈ, ਤਾਂ ਬੜੀ ਔਖੀ ਗੱਲ ਹੈ। ਕਬੀਲਦਾਰ ਆਦਮੀ ਆ, ਕਿੱਥੇ ਇਹੋ ਜਿਹਾ ਸੰਸਾਰ 'ਚ ਮੰਨ ਹੁੰਦੀ ਹੈ। ਤੈਨੂੰ ਕਿਸੇ ਨੇ ਕਿਹਾ ਵੀ ਤੂੰ ਮੱਥਾ ਟੇਕਾ ਕੇ ਐਸੇ ਕਹਾ, ਤੂੰ ਕਹਾ ਜੀ ਮੱਥਾ ਟੇਕਣ ਦਾ ਕੋਈ ਹਰਜ ਨਹੀਂ ਹੈ, ਸੱਚੀ ਹੈ, ਇਸ ਕਰਕੇ ਮੱਥਾ ਟੇਕਦੇ, ਪਰ ਸਾਡੇ ਵਾਸਤੇ ਦੀ ਗੱਲ ਨਹੀਂ, ਇਸ ਕਰਕੇ ਅਸੀਂ ਤਾਂ ਸਿੱਖੀ ਮੁਸ਼ਕਲ ਹੈ ਕਰਨੀ। ਚੱਲ ਗੱਲ ਖਤਮ, ਨਾ ਅਸੀਂ ਸਿੱਖਾਂ ਨਾ ਸਾਤੇ ਸਿੱਖੀ ਪੰਡ ਚੱਕ ਨਹੀਂ ਹੁੰਦੀ। ਚਲੋ ਗੱਲ ਖਤਮ ਹੋਈ। ਸੱਚ ਤਾਂ ਬੋਲੋ ਕਮ ਸੇ ਕਮ, ਫੇਰ ਵੀ ਚੰਗਾ ਜੇ ਸੱਚ ਬੋਲਦਾ ਹੈ, ਕਮ ਸੇ ਕਮ ਆਪਣੇ ਆਪ ਨੂੰ ਘਟੀਆ ਸਮਝਦਾ, ਘਟੀਆ ਤਾਂ ਸਮਝਦਾ ਵੀ ਮੈਂ ਘਟੀਆ। ਇਹ ਤਾਂ ਸਿੱਖ ਹੈ ਨਹੀਂ, ਆਕੜ ਦਾ ਅੰਤਰ ਹੀ ਗਰਮ ਨਾਲ ਅੱਟੇ ਪਏ ਨੇ। ਸਿੱਖੀ ਇੱਕ ਸਿੱਖੀ ਦਾ ਪਤਾ ਹੀ ਕੋਈ ਨਹੀਂ ਹੈ ਸਿੱਖੀ ਕੀ ਹੈ। ਸਿੱਖੀ ਦੀ ਅੰਸ਼ ਵੀ ਨਹੀਂ ਹੈ ਵਿੱਚ, ਸਿੱਖੀ ਦੀ ਹਵਾ ਵੀ ਨਹੀਂ ਹੈ ਜੋ ਭਾਂਡੇ 'ਚ ਪਈ ਹੋਈ। ਗਰਮ ਨਾ ਭਰੇ ਫਿਰਦਾ, ਇਹ ਸਿੱਖੀ ਹੈ। ਮੁੱਢੋਂ ਕੁੱਥਾ ਜਾਏ।
ਜਾਏ। ਨਾਨਕ ਦੋਵੇਂ ਕੂੜੀਆਂ ਥਾਇ ਨ ਕਾਈ ਪਾਏ।
ਤੇਰੀ ਸਲਾਮ ਵੀ ਕੂੜੀ ਹੈ, ਜਵਾਬ ਤਾਂ ਖੈਰ ਕੂੜਾ ਹੈ ਉਹ। ਜਵਾਬ ਸੱਚਾ ਹੁੰਦਾ, ਜਵਾਬ ਸੱਚਾ ਤਾਂ ਹੁੰਦਾ ਜੇ ਸਲਾਮ ਨਾ ਕਰਦਾ। ਤੂੰ ਕਹਿੰਦਾ ਨਹੀਂ ਨਾ ਸਿੱਖੀ ਮੈਂ ਤੇ ਭੁਗਦੀ ਸ਼ੁਰੂ 'ਚ ਅੰਮ੍ਰਿਤ ਨਾ ਛਕਦਾ, ਇਸ ਕਰਕੇ ਨਾ ਛਕਦਾ ਮੇਰੇ ਵੱਸ ਦੀ ਨਹੀਂ ਗੱਲ। ਫਿਰ ਤੇਰਾ ਜਵਾਬ ਸੱਚਾ ਸੀ। ਇੱਕ ਪਾਸਾ ਤਾਂ ਸੱਚਾ ਰਹਿ ਗਿਆ ਸੀ, ਤਾਂ ਦੋਹਾਂ ਪਾਸਿਆਂ ਤੇ ਝੂਠ ਬੋਲਦਾ। ਸਲਾਮ ਵੀ ਝੂਠਾ, ਤੇਰਾ ਜਵਾਬ ਵੀ ਝੂਠਾ। ਖਾ ਕੇ ਸੰਵਿਧਾਨ ਦੀ ਕਸਮ ਕਰਦਾ ਸੰਵਿਧਾਨ ਦੀ ਖਿਲਾਫ ਵਰਜ਼ੀ ਤੇ ਅਪਰਾਧੀ ਤਾਂ ਹੋ ਗਿਆ। ਸੰਵਿਧਾਨ ਦੀ ਕਸਮ ਨਾ ਖਾਂਦਾ ਵੀ ਸਾਡੇ ਵੱਸ ਦੀ ਗੱਲ ਨਹੀਂ ਮੰਨਣਾ। ਜੋ ਪਹਿਲਾਂ ਹੀ ਕਹਿੰਦਾ ਮੰਨਣਾ ਸਾਡੇ ਵੱਸ ਦੀ ਗੱਲ ਨਹੀਂ, ਪਹਿਲਾ ਅਪਰਾਧ ਸੀ ਜਿਹੜਾ ਉਸੇ ਚ ਆ ਜਾਂਦਾ, ਦੂਆ ਦਾ ਅਪਰਾਧ ਫਿਰ ਉਹ ਤੇ ਲੱਗਦਾ ਹੀ ਨਹੀਂ। ਦੂਆ ਅਪਰਾਧ ਤਾਂ ਲੱਗਦਾ ਨਹੀਂ ਉਹਦੇ ਤੇ, ਇੱਕ ਅਪਰਾਧ ਲੱਗਦਾ ਉਹ ਤੇ, ਮੰਨਿਆ ਤਾਂ ਉਹਨੇ ਹੈ ਹੀ ਨਹੀਂ ਪਹਿਲਾਂ ਤੇ ਸੰਵਿਧਾਨ।
ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ।
ਉਹਨੂੰ ਕਿਤੇ ਵੀ ਜਗ੍ਹਾ ਨਹੀਂ ਹੈ, ਉਹਨੂੰ ਨਾ ਐਸ ਲੋਕ 'ਚ ਨਾ ਪਰਲੋਕ, ਦੋਈ ਥਾਈਂ ਜਗ੍ਹਾ ਨਹੀਂ ਹੈ। ਜੇ ਇੱਕ ਸੱਚੀ ਇੱਕ ਝੂਠੀ ਹੁੰਦੀ ਨਾ ਉਹਦੀ, ਇੱਕ ਵੀ ਸੱਚੀ ਹੁੰਦੀ, ਫਿਰ ਉਹ ਕੌਣ ਸੀ? ਫਿਰ ਉਹ ਕਮ ਸੇ ਕਮ ਓਮੀ ਸਾਧ ਬਣ ਜਾਂਦਾ, ਰਹਿ ਜਾਂਦਾ। ਜਿਹੜਾ ਓਮੀ ਸਾਧ ਹੈ ਨਾ, ਵੀ ਨਹੀਂ ਜੀ ਅੰਮ੍ਰਿਤ ਨਹੀਂ ਛਕਣਾ, ਸਾਡੇ ਵਾਸਤੇ ਗੱਲ ਨਹੀਂ, ਓਮੀ ਸਾਧ ਹੈ। ਫਿਰ ਉਹਨੇ ਸਾਰੇ ਕੁਝ ਸੁਣ ਕੇ ਸਮਝ ਕੇ ਅੰਮ੍ਰਿਤ ਛਕਿਆ, ਫਿਰ ਜਵਾਬ ਦੇ ਦਿੱਤਾ ਵੀ ਹੁਣ ਜੀ ਪੁੱਗਦਾ ਨਹੀਂ। ਆਪਣੇ ਗੁਰ ਤੇ ਜੇ ਕੋ ਬੇਮੁਖ ਹੋ, ਬੇਮੁਖ ਹੋ, ਫਿਰ ਸਤਿਗੁਰ ਮੁਕਤ ਨਾ ਪਾਏ, ਫਿਰ ਸਤਿਗੁਰ ਮੁਕਤ ਨਾ ਪਾਵੈ, ਪਾਏ ਨਾ ਮੁਕਤ ਹੋਰ ਤਾਂ ਕਿਤੇ। ਪੁੱਛੋ ਵਿਵੇਕੀਆਂ, ਮੁਕਤੀ ਤਾਂ ਫਿਰ ਵੀ ਨਹੀਂ ਮਿਲਣੀ ਕਿਤੇ। ਸਮਝਦਾਰਾਂ ਨੂੰ, ਸਿਆਣਿਆਂ ਨੂੰ ਪੁੱਛ ਲਓ ਜਾ ਕੇ, ਵਿਵੇਕੀਆਂ ਨੂੰ ਪੁੱਛ ਲਓ, ਵਿਚਾਰਵਾਨਾਂ ਨੂੰ ਪੁੱਛ ਲਓ ਜਾ ਕੇ, ਮੁਕਤੀ ਫਿਰ ਇੱਥੇ ਮਿਲਣੀ। ਜੇ ਮੁਕਤੀ ਨਹੀਂ ਲੈਣੀ ਤਾਂ ਫਿਰ ਜਾ ਕੇ ਠੀਕ ਹੈ। ਪੁੱਛੋ ਵਿਵੇਕੀਆਂ ਜਾਏ, ਅਨੇਕ ਜੂਨੀ ਭਰਮ ਆਵੇ, ਅਨੇਕ ਜੂਨੀਆਂ 'ਚ ਭਰਮ ਕੇ ਫਿਰ ਇੱਥੇ ਆਊਗਾ। ਜਿਹੜੇ ਕਹਿੰਦੇ ਜੂਨੀਆਂ ਹੈ ਨਹੀਂ ਬਾਕੀ, ਉਹ ਵੀ ਫਿਰ ਹੁਣ ਇਹ ਦੇਖ ਲੈਣ ਵੀ ਤੁਸੀਂ ਗੁਰੂ ਦੀ ਗੱਲ ਸੁਣੀ ਹੈ, ਸਮਝੀ ਹੈ, ਨਹੀਂ ਸਮਝੀ। ਸੁਣਿਆ ਹੀ ਨਹੀਂ ਹੈ, ਮਨ ਮਤ ਚਲਾਈ ਹੈ, ਮਨ ਮਤ ਸੁਣਿਆ ਹੀ ਨਹੀਂ, ਆਪਣੀ ਜੋ ਮਨ ਚੋਂ ਪੈਦਾ ਹੋ ਗਈ ਉਹ ਮੰਨ ਲਈ। ਅਨੇਕ ਜੂਨੀ ਭਰਮਾਵੈ ਮੈਨੂੰ ਸਤਿਗੁਰ ਮੁਕਤ ਨ ਪਾਏ, ਫਿਰ ਪਾਏ ਮੁਕਤ ਲਾਗ ਚਰਣੀ, ਉੱਥੇ ਫਿਰ ਆਇਆ ਸਤਿਗੁਰ ਸ਼ਬਦ ਆਹੀ ਗੁਰਬਾਣੀ ਫਿਰ ਸੁਣਨੀ ਪੈਣੀ। ਕਹੇ ਨਾਨਕ ਵਿਚਾਰ ਦੇਖੋ ਫਿਰ ਸਤਿਗੁਰ ਜਦ ਫੇਰ ਉਸੇ ਟੁੱਟ ਕੇ ਕਰਨਾ ਫਾਹੇ ਆਉਣਾ ਦੁਬਾਰਾ ਖੁੱਲ ਕੇ। ਪਹਿਲਾਂ ਇੱਕ ਵਾਰਾ ਜੋ ਭੱਜ ਕੇ ਕਿਹੜਾ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ, ਜਾਂ ਅੱਗੇ ਵੀ ਮੌਤ ਹੀ ਹੈ, ਪਿੱਛੇ ਵੀ ਮੌਤ ਹੈ, ਤੇ ਇਹਦੇ ਬਿਨਾਂ ਸਰਨਾ ਤਾਂ ਹੈ ਹੀ ਨਹੀਂ।
ਅੱਗੇ ਮੌਤ ਖੜੀ,
ਫਿਰ ਕਬੂਲ ਹੀ ਕਰ ਲਓ ਇਹਨੂੰ। ਇਹ ਕਹਿੰਦਾ ਪਹਿਲਾ ਮਰਨਾ ਕਬੂਲ, ਇਹਨੂੰ ਕਬੂਲ ਹੀ ਕਰ ਲਓ, ਕੀ ਫਰਕ ਪੈਂਦਾ?
ਕਬੂਲ।
ਛੁਟਕਾਰਾ ਨਾ ਗਾਹਾਂ ਨਾ ਪਿਛਾਹਾਂ।